ਸਿੱਧੂ ਤੇ ਔਜਲਾ ਬੈਠੇ ਨੇ ਅੱਜ ਪਹਿਲੀ ਵਾਰ। Sandeep Singh Sidhu, also known as Sunny Malton ਭਾਜੀ, ਕੀ ਬਾਤ ਹੈ ਯਾਰ। ਅੱਛਾ ਭਾਜੀ, from Get 'Em Song from back two thousand eight to two thousand twenty-five, ਹੁਣ ਜਿਹੜਾ ਲੇਟੈਸਟ ਤੁਹਾਡਾ ਆਇਆ ਦਿਲਜੀਤ ਦੋਸਾਂਝ ਭਾਜੀ ਨਾਲ ਗਾਡ ਬਲੈਸ, ਕਿੱਡੀ ਵੱਡੀ ਜਰਨੀ ਆ ਭਾਜੀ।
ਹਾਂਜੀ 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 ਯਾ ਬ్రో।
ਕਰੀ ਦੀ ਨੀ ਕੇਅਰ, ਫੁੱਲ ਬਾਬੇ ਦੀ ਆ ਮਿਹਰ। ਬੁੱਕੇ ਇੱਕ ਵਾਰੀ ਹੋਰ, ਜੱਟ ਆ ਗਿਆ ਨੀ ਫੇਰ ਮਾਰਾ।
ਜਦੋਂ ਤੁਹਾਡੇ ਕੋਲ ਫੇਮ ਆਇਆ, ਤੁਹਾਨੂੰ ਲੋਕ ਜਾਣਨ ਲੱਗਦੇ ਆ, ਤੁਹਾਡਾ ਵਧੀਆ ਫਰੈਂਡ ਸਰਕਲ ਬਣਿਆ, ਫਿਰ ਉਹ ਟੁੱਟ ਗਿਆ, ਉਹਦਾ ਕੀ ਰੀਜ਼ਨ ਦਿੰਦੇ ਹੋ ਤੁਸੀਂ?
ਹਾਂਜੀ। ਉਹ ਵਧੀਆ ਫਰੈਂਡ ਸਰਕਲ ਹੈ ਹੀ ਨਹੀਂ ਸੀ।
ਠੀਕ ਹੈ,
ਡੇਢ ਘੰਟੇ ਦੀ ਇੰਟਰਵਿਊ ਤੁਸੀਂ ਕਰ ਰਹੇ ਹੋ ਮਿਊਜ਼ਿਕ ਬਾਰੇ ਤੇ ਉਹ ਬੰਦਾ ਕਹਿ ਨਹੀਂ ਸਕਦਾ ਕਿ ਮੈਂ ਤੇ ਸਨੀ ਨੇ ਆਹ ਚੀਜ਼ ਸੋਚੀ ਸੀਗੀ। ਤੁਸੀਂ ਉਹਨਾਂ ਨੂੰ ਸੇਮ ਬੀਫ ਬਾਰੇ ਪੁੱਛਿਆ ਵੀਰੇ, ਹਨਾ?
ਹਾਂਜੀ,
ਇਹਨੇ ਮੈਨੂੰ ਬੈਠੇ ਬੈਠੇ ਤੋਂ ਮੈਸੇਜ ਕੀਤਾ, ਉਹਦੇ ਸਾਹਮਣੇ ਤੇ ਗੱਲ ਕੀ ਕਰਨੀ, ਉੱਥੇ ਹੋਰ ਲੋਕੀ ਬੈਠੇ ਸੀ। ਬਰਡ ਨੇ ਮੈਨੂੰ ਮੈਸੇਜ ਕੀਤਾ, ਬਰਡ ਨੇ ਮੈਨੂੰ ਮੈਸੇਜ ਕੀਤਾ, ਠੀਕ ਹੈ, ਕਿ ਵੀਰੇ ਆਹ ਗਾਣਾ ਆਪਾਂ ਕਰੀਏ, ਆਪਾਂ ਉਹ ਤੋਂ ਆਪਾਂ ਆਪਾਂ ਕਰੀਏ, ਕਿ ਉਹਨੂੰ ਪਤਾ ਬ్రో ਕਿ ਮੈਂ ਸਨੀ ਨੂੰ ਕਹੂੰਗਾ ਤੇ ਇਹ ਸਟੈਂਡ ਵਾਲਾ ਬੰਦਾ ਤੇ ਕਹਿ ਜੂਗਾ ਗੱਲ।
ਗੱਲ ਕਰ ਹੀ ਲੈਂਦੇ ਆ, ਸੇਮ ਬੀਫ ਆਪਾਂ ਕਰੀਏ। ਠੀਕ ਠੀਕ ਹੈ। ਹੂੰ ਤੇ ਸਿੱਧੂ ਨੂੰ ਤੁਸੀਂ ਕੋਈ ਮੈਸੇਜ ਕਹਿਣਾ ਹੁੰਦਾ, ਕੋਈ ਦਿਲ ਦੀ ਗੱਲ ਕਹਿਣੀ ਹੁੰਦੀ, ਜਿੱਦਾਂ ਮੈਂ ਦਿਲ ਦੀ ਗੱਲ ਕਹਿਣੀ ਸੀ, ਵੀਰੇ ਮੈਂ ਤੈਨੂੰ ਮਿਲਣਾ ਚਾਹੁੰਦਾ ਸੀ ਪਰ ਪਤਾ ਨਹੀਂ ਵੀ ਮੈਂ ਉਦੋਂ ਕਿਉਂ ਨਹੀਂ ਮੈਸੇਜ ਕੀਤਾ ਤੈਨੂੰ ਜਾਂ ਕੀ,
ਹੂੰ। ਨਹੀਂ, ਅਸੀਂ ਕਰ ਲਈਆਂ ਸੀ ਬਹੁਤ ਜ਼ਿਆਦਾ ਗੱਲਾਂ।
ਤੁਸੀਂ ਕਰ ਲਈਆਂ ਸੀ?
ਹਾਂ ਵਾ, ਜਦੋਂ ਮੈਨੂੰ ਮਿਲਣ ਆਇਆ ਸੀ ਨਾ, ਅਮ ਜਦੋਂ ਸਾਡਾ ਪੈਚਅਪ ਹੋਇਆ ਸੀ ਤੇ ਉਹ ਅਸੀਂ ਜਦੋਂ ਮਿਲੇ ਨਾ, ਅਸੀਂ ਹੱਥ ਮਿਲਾਇਆ ਤੇ ਹੁੰਦਾ ਨਾ ਜਿਵੇਂ ਸ਼ਕਤੀ ਮਿਲਦੀ ਸੀ ਤੁਹਾਨੂੰ, ਹੱਥ ਮਿਲਾਇਆ, ਮੈਂ ਆਖਿਆ ਮੈਂ ਵੀ ਰੋਣ ਲੱਗ ਗਿਆ ਸੀ। ਬਾਈ ਨੂੰ ਮਾੜਾ ਮੋਟਾ ਰੋ- ਰੋਇਆ ਸੀ, ਉਹਨੂੰ ਲੱਗਦਾ ਕਿ ਉਹ ਰੋਂਦਾ ਨਹੀਂ। ਮੈਂ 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 ਦੇਖਿਆ ਮੇਰੇ ਲਈ, ਸਾਡੇ ਲਈ, ਮੇਰੇ ਲਈ ਬਹੁਤ ਵੱਡਾ ਮੂਮੈਂਟ ਸੀ ਉਹ। ਤੇ ਮੈਂ ਉਹਨੂੰ ਆਖਿਆ ਕਿ ਬਹੁ ਮੈਂ ਸੌਰੀ ਆਹ ਚੀਜ਼ ਲਈ ਹੈ ਨਾ ਇਹ ਉਹ, ਤੇ ਉਹਨੇ ਵੀ ਸੌਰੀ ਕਿਹਾ ਸੀ ਮੈਨੂੰ।
ਸਨੀ ਵੀਰੇ ਬਾਕੀ ਤਾਂ ਸਭ ਠੀਕ ਆ, ਬਟ ਮੈਂ ਨਾਰਾਜ਼ ਆ ਤੁਹਾਡੇ ਨਾਲ।
ਹੂੰ। ਕਿ- ਕਿਹੜੀ ਗੱਲੋਂ?
ਵੀਰੇ ਲੈ ਕੇ ਨਹੀਂ ਆਏ ਕੁਛ।
ਮੈਂ ਵੀਰ ਨੂੰ ਭੇਜਿਆ ਸੀ ਪਹਿਲਾਂ, ਮੈਂ ਕਿਹਾ ਦੋ ਕੱਪ ਲੱਸੀ ਲੈ ਕੇ ਆਇਆ।
ਭਾਈ ਮੈਂ ਸੋਚਿਆ ਸ਼ਾਇਦ ਤੁਸੀਂ ਕਾਲੇ ਲੈ ਕੇ ਆਉਂਗੇ,
ਨਾ ਨਾ,
ਕਾਲੇ ਲੈ ਕੇ ਨਹੀਂ ਆਏ ਤੁਸੀਂ?
ਕੱਲ ਹੁਣ ਤਾਂ ਭਰਾਵਾਂ ਨੂੰ ਲੈ ਕੇ ਆਇਆ ਨਾਲ ਅੱਜ।
ਅੱਛਾ, ਭਰਾਵਾਂ ਨੂੰ ਲੈ ਕੇ ਆਏ, ਕਾਲੇ ਸ਼ਾਇਦ ਗੱਡੀ 'ਚ ਬੈਠੇ ਹੋਣੇ। ਓਕੇ, ਤੁਹਾਡੀ ਬਹੁਤ ਲੰਬੀ ਲਵ ਲਾਈਫ ਸੀ ਨਾ, ਫਿਰ ਤੁਸੀਂ ਮੈਰਿਜ ਹੁਣੇ ਕਰਾਈ ਆ ਦੋ ਹਜ਼ਾਰ ਵੀਹ 'ਚ I guess.
ਹਾਂ, ਤਾਂ ਬ- ਇਹ ਜੇ ਸੁਹਾਣਾ ਪਰ ਕਿਵੇਂ ਭੁੱਲ ਜਾਂਦਾ, ਫਿਰ ਮੈਂ ਅੱਗੇ ਘਰੇ ਆ ਕੇ ਗਾਲਾਂ
ਭਾਜੀ ਵਿਆਹ ਕਦੋਂ ਹੋਇਆ ਸੀ ਤੁਹਾਡਾ? ਦੋ ਹਜ਼ਾਰ ਵੀਹ 'ਚ।
ਆ ਨਹੀਂ, ਮੈਂ ਕਰਨੀ ਹੈ।
ਕਿਹੜੀ ਡੇਟ 'ਚ, ਕਿਹੜੀ ਡੇਟ ਸੀ?
ਟਵੰਟੀ ਫਿਫਥ ਸੀ
ਪੱਚੀ ਅਪ੍ਰੈਲ ਨੂੰ ਸੀ ਤਾਂ ਠੀਕ ਆ, ਨਹੀਂ ਤਾਂ ਘਰੇ ਐਂਟਰੀ ਨਹੀਂ ਹੋਣੀ ਚਾਹੀਦੀ ਬਾਹਰ ਹੀ।
ਐਂਟਰੀ ਹੋਣੀ।
ਵੀ ਸਾਨੂੰ ਕੁਝ ਰੈਪ ਸੁਣਾਓ ਜਾਂ ਐਨੀਥਿੰਗ ਫ੍ਰੀ ਸਟਾਈਲ, ਅਗਰ ਬੀਟ ਚਾਹੀਦੀ ਹੈ ਬੀਟ ਜਾਂ ਵਿਦਆਊਟ ਬੀਟ, ਐਨੀਥਿੰਗ.
ਹਾਂ ਹਾਂ, ਠੀਕ ਹੈ। ਨਹੀਂ, ਬੀਟ ਬੂਟ ਤਾਂ ਫਿਰ ਬਾਅਦ ਚ ਲੋਕੀ ਸੁਣਾਉਂਦੇ ਕਿ ਅਸੀਂ ਬੀਟ ਦਿੱਤੀ ਤੈਨੂੰ, ਉਹ ਸੁਣਾ ਦਿੰਦੇ ਬੀਟ ਤੋਂ ਬਗੈਰ। ਹਾਂ, ਉਹ ਸੁਣਾ ਦਿੰਦੇ ਅਹ ਜੇ ਤੈਨੂੰ ਪਹਿਲਾਂ ਨਹੀਂ ਸੀ ਪਤਾ ਤੇ ਤੂੰ ਤਬਲਾ ਨਾ ਵਜਾਉਣ ਲੱਗ ਜੀ
If you know you know. ਅੱਛਾ ਨਹੀਂ।
ਕਿ ਠੀਕ ਆ ਬਾਈ। ਤੇ ਪੰਜਾਬ ਹੁੰਦਾ, ਮੈਂ ਦੇਖਦਾ ਨਹੀਂ ਸੀ ਬਾਈ ਨੂੰ ਬੜਾ ਕਿ ਇੰਡੀਆ ਹੁੰਦਾ ਸੀ।
ਹੂੰ
ਸੋ ਮੇਰੇ ਲਈ ਤਾਂ ਜਿੰਦਾ ਹੀ ਆ ਕਹਿ ਸਕਦੇ ਹਾਂ ਨਾ।
ਹੂੰ
ਪਰ ਮੈਂ ਨਾ ਕਿ ਵੀਰ ਆਪਾਂ ਚਾਹੁੰਦੇ ਆ ਤੇ ਆਪਾਂ, ਮੈਂ ਇਦਾਂ ਨਾ ਹੋਵੇ ਕਿ ਕੱਲ ਨੂੰ ਮੈਂ ਮਰ ਜਾਵਾਂ ਤੇ ਤੁਸੀਂ ਮੇਰੀ ਪੋਸਟ ਪਾਇਓ ਵੀਰ, ਕਿ ਜਿੰਨੇ ਚਿਰ ਮੈਂ ਜੋ ਰਿਹਾ ਤੁਸੀਂ ਤਾਂ ਮੈਨੂੰ ਬੁਲਾਇਆ ਨਹੀਂ ਗਾ, ਹਨਾ?
ਹੂੰ ਓਏ ਹੋਏ ਹੋਏ।
ਸੋ ਜਦੋਂ ਸਾ- ਅਸੀਂ ਨਾ ਹੋਏ ਕੱਲ ਨੂੰ, ਫੇਰ ਨਾ ਆਖਿਓ ਕਿ ਸਣੀ ਚੰਗਾ ਸੀਗਾ।